ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਤੇ ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਬੜੇ ਦੁਖੀ ਹਿਰਦੇ ਨਾਲ ਬਣਾ ਰਹੇ ਆ। ਸਾਨੂੰ ਰਾਤ ਹੀ ਸਿੰਘਾਂ ਦਾ ਫੋਨ ਆਇਆ ਸੀਗਾ ਕਿ ਜੰਡਿਆਲੇ ਪਿੰਡ ਵਿੱਚ ਬੇਅਦਬੀ ਹੋਈ ਆ ਗੁਰੂ ਮਹਾਰਾਜ ਦੀ। ਸੋ ਇਸ ਵੇਲੇ ਆਪਾਂ ਭਾਰਦਵਾਜੀਆਂ ਰੋਡ ਤੇ ਖੜੇ ਆ ਜੀ, jandiala ਬਿਲਕੁਲ ਟੈਂਕੀ ਦੇ ਸਾਹਮਣੇ ਇਹ ਗੁਰਦੁਆਰਾ ਸ਼੍ਰੀ ਬਾਬਾ ਸਿੱਧ ਜੀ ਦਾ ਆ। ਇੱਥੇ ਅਠਾਈ ਤਰੀਕ ਦੀ ਬੇਅਦਬੀ ਹੋਈ ਆ ਤੇ ਅੱਜ ਤੁਸੀਂ ਦੇਖੋ ਚੌਦਾਂ ਪੰਦਰਾਂ ਤਰੀਕ ਹੋ ਗਈ ਨਾ, ਤੇਰਾਂ ਚੌਦਾਂ ਯਾਨੀ ਕਿ ਦਿਨ ਹੋ ਗਏ ਇਹਨੂੰ ਹੋਈ ਨੂੰ ਬੇਅਦਬੀ ਨੂੰ। ਤੇ ਇਹਦੇ ਵਿੱਚ ਹੁਣ ਵੀ ਸਿੰਘਾਂ ਨੇ ਆ ਕੇ ਸਵੇਰ ਦੀ ਅਨਾਉਂਸਮੈਂਟ ਕੀਤੀ, ਨਿਤਨੇਮ ਕੀਤਾ ਆ। ਉਹ ਤੋਂ ਬਾਅਦ ਪਿੰਡ ਵਾਲਿਆਂ ਨੂੰ ਅਨਾਉਂਸਮੈਂਟ ਕੀਤੀ, ਕੋਈ ਵੀ ਪਿੰਡ ਦਾ ਜਿਹੜਾ ਮੋਹਤਬਾਰ ਆ ਨਾ ਕਮੇਟੀ ਮੈਂਬਰ ਆ ਪਹੁੰਚਿਆ ਆ। ਦੁਬਾਰਾ ਅਨਾਉਂਸਮੈਂਟ ਕੀਤੀ ਆ, ਉਹ ਆਪ ਜੀ ਸੁਣੋ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਜਿਹੜੇ ਸਿੰਘ ਪਹੁੰਚ ਸਕਦੇ ਆ jandiala ਮੰਜਕੀ, ਨੂਰ ਮਹਿਲ ਤੋਂ, ਜਮਸ਼ੇਰ ਤੋਂ, ਆਲੇ ਦੁਆਲੇ ਦੇ ਪਿੰਡਾਂ ਤੋਂ ਜਿਹੜੇ ਨਾਲ ਲੱਗਦੇ ਆ, ਜ਼ਰੂਰ ਗੁਰੂ ਕੇ ਪਿਆਰ ਵਾਲੇ ਪਹੁੰਚੋ, ਕਿਉਂਕਿ ਬਹੁਤ ਮੰਦਭਾਗੀ ਘਟਨਾ ਹੋਈ ਆ। ਵੀਡੀਓ ਵੀ ਹੈਗੀ ਆ, ਵੀਡੀਓ ਦੇਖ ਕੇ ਤੁਹਾਨੂੰ ਆਪਣੇ ਆਪ ਗੁੱਸਾ ਆਉਣਾ ਆ ਕਿ ਇਹ ਕਿੱਦਾਂ ਜਿਹੜਾ ਹੈ ਨਾ ਸਿਸਟਮ ਆ, ਇਹਨੂੰ ਜਿਹੜਾ ਅੰਜਾਮ ਦਿੱਤਾ ਗਿਆ ਆ। ਬਹੁਤ ਪੀ ਪ੍ਰੀ ਪਲੈਨਿੰਗ ਦੇ ਨਾਲ ਇਹ ਬੇਅਦਬੀ ਕਰਾਈ ਗਈ ਆ, ਕਿਉਂਕਿ ਜਿਹੜਾ ਦੋਸ਼ੀ ਸੀਗਾ ਉਹਨੂੰ ਬਾਅਦ ਵਿੱਚ ਫੜਾਇਆ ਗਿਆ, ਉਹਨੂੰ ਇੱਥੇ ਦਾ ਸਰਪੰਚ ਜਿਹੜਾ ਮੌਜੂਦਾ ਸਰਪੰਚ ਛੁਡਾ ਕੇ ਲੈ ਕੇ ਆਇਆ, ਉਹਨੂੰ ਫਰਾਰ ਕੀਤਾ ਗਿਆ। ਉਨੀ ਦੋਖੀ ਕਮੇਟੀ ਆ। ਤੇ ਸੋ ਆ ਬੇਨਤੀਆਂ ਜ਼ਰੂਰ ਸਿੰਘ ਸਾਹਿਬ ਦੀਆਂ ਸੁਣੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ jandiala ਮੰਝ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿੱਥੋਂ ਤੱਕ ਵੀ ਆਵਾਜ਼ ਪਹੁੰਚਦੀ ਹੈ ਕਿ ਅਸੀਂ ਇੰਨੇ ਨਾਸਤਕ ਬਣ ਗਏ ਹਾਂ, ਸਾਡੀਆਂ ਜ਼ਮੀਰਾਂ ਜਿਹੜੀਆਂ ਇਹ ਮਰ ਚੁੱਕੀਆਂ ਹਨ ਕਿ ਜਿਹੜੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਆ ਕੇ ਆਪਣੇ ਬੱਚਿਆਂ ਦੀ ਸੁੱਖ ਸ਼ਾਂਤੀ, ਘਰ ਪਰਿਵਾਰਾਂ ਦੀ ਸੁੱਖ ਸ਼ਾਂਤੀ ਮੰਗਦੇ ਹਾਂ, ਕਾਰੋਬਾਰਾਂ ਦੀਆਂ ਚੜ੍ਹਦੀਆਂ ਕਲਾਂ ਮੰਗਦੇ ਹਾਂ, ਉਹ ਦੀਨ ਦੁਨੀਆ ਦੇ ਮਾਲਕ ਧੰਨ ਧੰਨ ਸ੍ਰੀ Guru granth sahib ਮਹਾਰਾਜ ਜੀ ਦਾ, ਜੋ ਕਿ ਅੱਜ ਜਥੇਬੰਦੀਆਂ ਗੁਰੂ ਸਾਹਿਬ ਜੀ ਦੀ ਘੋਰ ਬੇਅਦਬੀ ਦੇ ਉੱਤੇ ਇਕੱਠੀਆਂ ਹੋਈਆਂ ਹਨ। ਨਿਹੰਗ ਸਿੰਘ ਫੌਜਾਂ ਪਹੁੰਚੀਆਂ ਹਨ, ਹੋਰ ਗੁਰੂ ਕੀਆਂ ਸੰਗਤਾਂ ਪਹੁੰਚੀਆਂ ਹਨ। ਅਸੀਂ ਸਾਰੇ ਪਿੰਡ ਨੂੰ ਬੇਨਤੀ ਕਰਦੇ ਹਾਂ ਕਿ ਪਹਿਲਾਂ ਵੀ ਅਨਾਉਂਸਮੈਂਟ ਕੀਤੀ ਹੈ, ਅਸੀਂ ਬਿਲਕੁਲ ਹੀ ਤਾੜਨਾ ਕਰਦੇ ਹਾਂ ਕਿ ਸਾਡਾ Guru granth sahib ਦੇ ਨਾਲ ਬਿਲਕੁਲ ਵੀ ਪ੍ਰੇਮ ਹੈ ਨਹੀਂਗਾ, ਕਿਉਂਕਿ ਸਾਧ ਸੰਗਤ ਜੀ, Guru granth sahib ਮਹਾਰਾਜ ਜੀ ਦੇ ਉੱਪਰ ਬਾਥਰੂਮ ਕੀਤਾ ਜਾਂਦਾ ਹੈ, Guru granth sahib ਮਹਾਰਾਜ ਜੀ ਦੇ ਰੰਬਾਲਿਆਂ ਦੇ ਉੱਪਰ ਮੂਤਿਆ ਜਾਂਦਾ ਹੈ, ਬਾਥਰੂਮ ਕੀਤਾ ਜਾਂਦਾ ਹੈ। ਉਸੇ ਦੇ ਨਾਲ ਉਸ ਉਹੀ ਹੱਥ ਜਿਹੜੇ Guru granth sahib ਮਹਾਰਾਜ ਜੀ ਦੇ ਰੰਬਾਲੇ ਨੂੰ ਅੰਗਾਂ ਨੂੰ ਲੱਗਦੇ ਹਨ। ਸਾਡੀਆਂ ਜ਼ਮੀਰਾਂ ਜਿਹੜੀਆਂ ਮਰ ਚੁੱਕੀਆਂ ਹਨ। ਬੇਨਤੀ ਹੈ ਕਿ ਪਿੰਡ ਵਾਲਿਆਂ ਨੂੰ, ਪਿੰਡ ਦੀ ਪੰਚਾਇਤ ਨੂੰ, ਗੁਰੂ ਘਰ ਦੀ ਕਮੇਟੀ ਨੂੰ ਕਿ ਉਹ ਛੇਤੀ ਤੋਂ ਛੇਤੀ ਗੁਰੂ ਘਰ ਪਹੁੰਚਣ, ਨਹੀਂ ਤੇ ਇੱਥੇ ਜਿਹੜੀ ਗੁਰੂ ਘਰ ਦੀ ਸੇਵਾ ਵਾ, ਜੇ ਤੁਹਾਡੀ ਜ਼ਮੀਰ ਜਿਹੜੀ ਮਰ ਚੁੱਕੀ ਹੈ, ਤੁਸੀਂ ਨਾਸਤਕ ਜੇ, ਤੇ ਜੇਕਰ ਤੁਹਾਡੇ Guru granth sahib ਮਹਾਰਾਜ ਜੀ ਦੇ ਨਾਲ ਨਹੀਂ ਪ੍ਰੇਮ ਹੈਗਾ, ਤੇ ਸਾਧ ਸੰਗਤ ਜੀ ਇੱਥੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਵਾ, ਇਹ Guru granth sahib ਮਹਾਰਾਜ ਜੀ ਦੀ ਆਪ ਸੇਵਾ ਸੰਭਾਲ ਕਰਨਗੀਆਂ। ਜੇ ਕੱਲ੍ਹ ਨੂੰ ਕੋਈ ਚਾਰ ਬੰਦੇ ਆ ਕੇ ਚੌਧਰੀ ਬਣਨ ਇੱਥੇ ਕਿ ਅਸੀਂ ਇੱਥੇ ਜੀ ਸਾਡਾ ਪਿੰਡ ਦਾ ਗੁਰੂ ਘਰ ਹੈ, ਉੱਥੇ ਸਾਧ ਸੰਗਤ ਜੀ ਫਿਰ ਢਾਡੀ ਚੌਧਰ ਨਹੀਂ ਜੇ ਅਸੀਂ ਚੱਲਣ ਦੇਣੀ। ਨਹੀਂ ਤੇ ਬੇਨਤੀ ਹੈ ਕਿ ਹੁਣ ਇੱਥੇ ਆਓ, ਜਿਨ੍ਹਾਂ ਨੇ Guru granth sahib ਮਹਾਰਾਜ ਜੀ ਦੀ ਬੇਅਦਬੀ ਕਰਵਾਈ ਆ, ਜਿਨ੍ਹਾਂ ਨੇ Guru granth sahib ਮਹਾਰਾਜ ਜੀ ਦੇ ਉੱਪਰ ਉਸ ਬਿਹਾਰੀ ਦੇ ਮੁੰਡੇ ਦੇ ਕੋਲੋਂ Guru granth sahib ਮਹਾਰਾਜ ਜੀ ਦੇ ਉੱਪਰ ਮਤਾਇਆ ਵਾ, ਪਿਸ਼ਾਬ ਕਰਾਇਆ ਵਾ, ਉਹ ਬੰਦਿਆਂ ਨੂੰ ਅਸੀਂ ਸਜ਼ਾ ਦਿਵਾਣੀ ਆ। ਤੇ ਜਿਹੜੇ ਵੀ ਕਹਿੰਦੇ ਨੇ ਕਿ ਪਿੰਡ ਦਾ ਸਰਪੰਚ ਮੈਂਬਰ ਜਿਹੜੇ ਉਹਨਾਂ ਨੂੰ ਛਡਵਾ ਕੇ ਲਿਆਏ ਆ, ਚੋਰੀ ਦਾ ਕਹਿ ਕੇ ਫੜਾਇਆ ਵਾ, ਉਹ ਸਾਰੇ ਦੋਖੀ ਹਨ, ਚਾਹੇ ਉਹ ਗੁਰੂ ਘਰ ਦਾ ਗ੍ਰੰਥੀ ਹੈ। ਅਸੀਂ ਉਹਨਾਂ ਦੇ ਨਾਲ ਪਿੰਡ ਵਾਲੇ ਵੀ ਦੋਖੀ ਬਣ ਰਹੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਮਿਹਰ ਕਰਨ। ਸੰਗਤਾਂ ਨੂੰ ਬੇਨਤੀ, ਆਪਾਂ ਚਰਨਾਂ ਦੇ ਵਿੱਚ ਆਪ ਜੀ ਦੇ ਦਾਸ, ਗੁਰੂ ਦੇ ਦਾਸ ਬਣ ਕੇ ਬੇਨਤੀ ਕਰਦੇ ਹਾਂ ਕਿ ਸੰਗਤੋ ਆਓ ਗੁਰੂ ਘਰ ਆ ਕੇ ਅਸੀਂ ਇਕੱਠ ਕਰੀਏ। ਜਿਹੜੇ Guru granth sahib ਮਹਾਰਾਜ ਜੀ ਦੇ ਦੋਖੀ ਹਨ, ਉਹਨਾਂ ਨੂੰ ਅਸੀਂ ਸਜ਼ਾ ਦਵਾਈਏ ਕਰੜੀ ਤੋਂ ਕਰੜੀ। ਇਹ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ। ਜੇਕਰ ਅਸੀਂ ਅੰਮ੍ਰਿਤ ਵੇਲੇ ਦੇ ਆ ਕੇ ਬੈਠੇ ਹੋਏ ਹਾਂ, ਚਾਬੀ ਵੀ ਜਿਹੜੀ ਗੁਰੂ ਘਰ ਦੀ ਹੈ ਉਹ ਪੁਲਿਸ ਵਾਲੇ ਲੈ ਗਏ ਸਨ ਸੱਚਖੰਡ ਦੇ। ਅਸੀਂ ਦਰਵਾਜ਼ਾ ਖੋਲ੍ਹ ਕੇ Guru granth sahib ਮਹਾਰਾਜ ਜੀ ਦਾ ਫਿਰ ਪ੍ਰਕਾਸ਼ ਕਰਕੇ ਨਿਤਨੇਮ ਕੀਤਾ ਸੱਤ ਵਜੇ। ਤੇ ਇਸ ਕਰਕੇ ਆਪ ਜੀ ਨੂੰ ਬੇਨਤੀ ਹੈ ਕਿ ਆਓ ਰਲ ਮਿਲ ਕੇ ਜਿਹੜੇ ਗੁਰੂ ਘਰ ਦੇ ਦੋਖੀ ਹਨ ਉਹਨਾਂ ਨੂੰ ਗੁਰੂ ਘਰਾਂ ਦੇ ਵਿੱਚ ਮੀਣੇ ਮਸੰਦੀਏ, ਜਿਹੜੇ ਕੁੜੀ ਮਾਰ ਨੜੀ ਮਾਰ ਨੇ, ਗੁਰੂ ਘਰ ਦੇ ਦੋਖੀ, ਗੁਰੂ ਕੇ ਸਿੱਖਾਂ ਦੇ ਦੋਖੀ ਨੇ, ਇਹਨਾਂ ਨੂੰ ਸ਼ਰਾਬ ਪੀਣ ਵਾਲਿਆਂ ਨੂੰ ਇਹਨਾਂ ਦਾ ਬਾਈਕਾਟ ਕਰੀਏ ਗੁਰੂ ਘਰਾਂ ਦੇ ਵਿੱਚੋਂ ਜਿਹੜੇ Guru granth sahib ਦੇ ਦੋਖੀ ਨੇ। ਤੇ ਆਪਾਂ ਜਿਹੜੇ ਨੇ ਇਕੱਠੇ ਹੋ ਕਰਕੇ ਹਮਲਾ ਮਾਰੀਏ, Guru granth sahib ਜੀ ਦਾ ਪੂਰਾ ਸਤਿਕਾਰ ਰੱਖੀਏ। ਆਓ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਆਪ ਜੀ ਦਾ ਦਾਸ ਕਰਦਾ ਹੈ, ਪੰਥ ਦਾ ਦਾਸ, ਕਿ ਆਪਾਂ ਗੁਰੂ ਘਰ ਵਿੱਚ ਆ ਕਰਕੇ ਇਕੱਤਰ ਹੋਈਏ, ਜਿਹੜੇ ਗੁਰੂ ਘਰ ਦੇ ਦੋਖੀ ਨੇ ਉਹਨਾਂ ਨੂੰ ਬਣਦੀ ਸਜ਼ਾ ਦਵਾਈਏ।
ਕਮੇਟੀ ਨੂੰ ਇਹ ਬੇਨਤੀ ਆ ਕਿ ਆ ਕੇ ਆਪਣਾ ਸਪਸ਼ਟੀਕਰਨ ਦਿਓ।
ਜੋ ਕਮੇਟੀ ਨੂੰ ਬੇਨਤੀ ਹੈ ਕਿ ਉਹ ਆਪਣਾ ਆ ਕੇ ਸਪਸ਼ਟੀਕਰਨ ਇੱਥੇ ਦਵੇ ਕਿ ਇਹ ਕਾਰਨ ਕੀ ਹੈ। ਇਹ ਬੜੀ ਰੰਜਿਸ਼ ਚੱਲ ਰਹੀ ਸੀ ਤਿੰਨ ਦਿਨ ਤੋਂ। ਭਈਆ ਦਾ ਜਿਹੜਾ ਬੇਟਾ ਉਹ ਚਾਬੀ ਲੁਕਾ ਲੈਂਦਾ ਹੈ, ਸਾਨੂੰ ਪਤਾ ਲੱਗਾ ਸਾਰੀਆਂ ਗੱਲਾਂ ਦਾ। ਇਹ ਕਾਰਨ ਕੀ ਹੈ, ਸਾਨੂੰ ਆ ਕੇ ਇੱਥੇ ਸਪਸ਼ਟੀਕਰਨ ਦਿੱਤਾ ਜਾਵੇ, ਨਹੀਂ ਤੇ ਇੱਥੇ ਅਸੀਂ ਆਪ ਮੋਰਚਾ ਲਾਵਾਂਗੇ, ਅਸੀਂ ਗੁਰੂ ਘਰ ਦੀ ਆਪ ਸੇਵਾ ਸੰਭਾਲ ਕਰਾਂਗੇ।
ਬਾਅਦ ਚ ਤੁਹਾਡੇ ਮਿਰਚਾਂ ਨਾ ਲੱਗਣ ਕਿ ਨਿਹੰਗ ਸਿੰਘ ਆ ਕੇ ਇੱਥੇ ਕਬਜ਼ਾ ਕਰ ਲਿਆ ਵਾ। ਅਸੀਂ ਕੋਈ ਰਾਜਨੀਤੀ ਸਿਆਸਤ ਖੇਡਣ ਨਹੀਂ ਆਏ, ਅਸੀਂ ਇੱਥੇ Guru granth sahib ਮਹਾਰਾਜ ਜੀ ਦਾ ਸਤਿਕਾਰ ਨੂੰ ਮੁੱਖ ਰੱਖਦਿਆਂ ਆਏ ਹਾਂ। ਜਿਹੜੇ ਦੋਖੀ ਨੇ ਉਹਨਾਂ ਨੂੰ ਅਸੀਂ ਸਜ਼ਾ ਦਿਵਾਣੀ ਆ। ਇਹ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਭਾਈ, ਜਲਦੀ ਤੋਂ ਜਲਦੀ ਸਾਰੀਆਂ ਮਾਤਾਵਾਂ, ਬੀਬੀਆਂ, ਭੈਣਾਂ, ਜਿਹੜੇ ਗੁਰਮੁਖ ਪਿਆਰੇ ਨੇ, ਸਾਡੇ ਨੌਜਵਾਨ ਭਰਾ ਨੇ, ਇਹ ਛੇਤੀ ਤੋਂ ਛੇਤੀ ਜਿਹੜੇ Guru granth sahib ਨੂੰ ਪ੍ਰੇਮ ਕਰਦੇ ਨੇ, ਪਿਆਰ ਕਰਦੇ ਨੇ, ਜਿਹੜੇ ਆਪਣਾ ਗੁਰੂ ਮੰਨਦੇ ਨੇ, ਉਹ ਛੇਤੀ ਤੋਂ ਛੇਤੀ ਭਾਈ ਗੁਰੂ ਘਰ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।